ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਮੌਸਮ ਮਾਹਿਰ ਡਾਕਟਰ ਕੇ ਕੇ ਗਿੱਲ ਨੇ ਇਸ ਗੱਲ ਦਾ ਦਾਅਵਾ ਕੀਤਾ ਹੈ ਕਿ ਵੱਧ ਰਹੀ ਠੰਡ ਨਾਲ ਜਿੱਥੇ ਮੌਸਮ ਦੇ ਵਿੱਚ ਤਬਦੀਲੀ ਦੇਖਣ ਨੂੰ ਮਿਲੀ ਹੈ, ਉੱਥੇ ਹੀ ਦੂਜੇ ਪਾਸੇ ਭਾਰੀ ਬਾਰਿਸ਼ ਦੇ ਚੱਲਦੇ ਪੰਜਾਹ ਸਾਲ ਦਾ ਰਿਕਾਰਡ ਦਰਜ ਕੀਤਾ ਗਿਆ ਹੈ, ਜਿਸ ਦਾ ਕਿਸਾਨਾਂ ਨੂੰ ਕਾਫੀ ਲਾਭ ਮਿਲਿਆ ਹੈ। ਇਸ ਦੇ ਨਾਲ ਹੀ ਮੌਸਮ ਦੇ ਵਿੱਚ ਹੋਰ ਵੀ ਬਦਲਾਅ ਹੋਣ ਦੀ ਸੰਭਾਵਨਾ ਕੀਤੀ ਗਈ ਹੈ।
ਮੈਮ, ਆਉਣ ਵਾਲੇ ਦਿਨਾਂ 'ਚ ਮੌਸਮ ਕਿਹੋ ਜਿਹਾ ਰਹੇਗਾ, ਕਿਉਂਕਿ ਲਗਾਤਾਰ ਬਾਰਿਸ਼ਾਂ ਤੋਂ ਬਾਅਦ ਠੰਡ ਦਾ ਕਹਿਰ ਜਾਰੀ ਹੈ?
ਹੂੰ ਜਿਸ ਤਰ੍ਹਾਂ ਕਿ ਆਪਾਂ ਦੇਖਿਆ ਕਿ ਪਿਛਲੇ ਹਫਤੇ ਜਿਵੇਂ ਕਿ ਨਵੇਂ ਸਾਲ ਦੀ ਸ਼ੁਰੂਆਤ ਹੀ ਜਿਹੜੀ ਹੈ ਠੰਡ ਨਾਲ ਹੋਈ ਹੈ ਔਰ ਸਾਰੇ ਪੰਜਾਬ ਦੇ ਵਿੱਚ ਹੀ ਜਿਹੜੀ ਬਾਰਿਸ਼ ਹੈ ਉਹ ਉਹਨੇ ਸਾਰੇ ਰਿਕਾਰਡ ਤੋੜ ਦਿੱਤੇ ਆ। ਇਸ ਤਰ੍ਹਾਂ ਕਿ ਸਾਡੇ ਕੋਲ ਵੀ ਲੁਧਿਆਣੇ ਇੱਥੇ ਨੀਅਰ ਅਬਾਊਟ ਹੰਡਰਡ ਮਿਲੀਮੀਟਰ ਜਿਹੜੀ ਬਾਰਿਸ਼ ਹੈ ਇਹ ਰਿਕਾਰਡ ਕੀਤੀ ਗਈ ਹੈ, ਜਿਹੜੀ ਕਿ ਦੋ ਮਤਲਬ ਲਗਾਤਾਰ ਜਿਹੜੇ ਵੈਸਟਰਨ ਡਿਸਟਰਬੈਂਸਿਸ ਆਏ ਨੇ, ਪੱਛਮੀ ਚੱਕਰਵਾਤ, ਉਹਨਾਂ ਦੇ ਅਸਰ ਹੇਠ ਇਹ ਸਾਰਾ ਜਿਹੜਾ ਦੇਖਿਆ ਗਿਆ। ਔਰ ਇਹਨੇ ਜਿਹੜੇ ਮਤਲਬ ਸੌ ਮਿਲੀਮੀਟਰ ਜਿਹੜੀ ਬਾਰਿਸ਼ ਹੋਈ ਹੈ, ਇਹਨੇ ਸਾਡਾ ਪੰਜਾਹ ਸਾਲਾਂ ਦਾ ਜਿਹੜਾ ਰਿਕਾਰਡ ਹੈ ਉਹ ਬ੍ਰੇਕ ਕੀਤਾ, ਕਿਉਂਕਿ ਕਦੇ ਵੀ ਜਿਹੜਾ ਸਾਡੇ ਕੋਲ ਡੇਟਾ ਉਹਦੇ ਰਿਕਾਰਡ ਦੇ ਵਿੱਚ ਪਹਿਲੇ ਹਫਤੇ ਜਿਹੜਾ ਜਨਵਰੀ ਦੇ ਕਦੇ ਵੀ ਇੰਨੀ ਜ਼ਿਆਦਾ ਬਾਰਿਸ਼ ਨਹੀਂ ਰਿਕਾਰਡ ਹੋਈ। ਔਰ ਜਿਸ ਜਿਸ ਤਰ੍ਹਾਂ ਕਿ ਆਪਾਂ ਦੇਖਦੇ ਹਾਂ ਕਿ ਜਨਵਰੀ ਦੀ ਛੱਬੀ ਸਤਾਈ ਮਿਲੀਮੀਟਰ ਜਿਹੜੀ ਬਾਰਿਸ਼ ਹੈ ਪੂਰੇ ਮਹੀਨੇ 'ਚ ਹੁੰਦੀ ਹੈ, ਅਤੇ ਇੱਕ ਦਿਨ ਤਾਂ ਤੀਹ ਤੋਂ ਉੱਪਰ ਵੀ ਬਾਰਿਸ਼ ਹੋਈ ਹੈ, ਜਿਹੜੀ ਕਿ ਮਤਲਬ ਪੂਰੇ ਮਹੀਨੇ ਦੀ ਬਾਰਿਸ਼ ਉਹ ਇੱਕ ਦਿਨ 'ਚ ਵੀ ਹੋਈ ਹੈ। ਪਰ ਜੇ ਆਪਾਂ ਪੂਰੇ ਹਫਤੇ ਦੀ ਗੱਲ ਕਰੀਏ ਤਾਂ ਸੌ ਮਿਲੀਮੀਟਰ ਜਿਹੜੀ ਬਾਰਿਸ਼ ਹੈ ਉਹ ਇੱਕ ਆਪਣੇ ਆਪ ਦੇ ਵਿੱਚ ਇੱਕ ਰਿਕਾਰਡ ਹੈ, ਔਰ ਜਿਹਦੇ ਨਾਲ ਕਿ ਠੰਡ ਵੀ ਬਹੁਤ ਜ਼ਿਆਦਾ ਰਹੀ ਹੈ, ਟੈਂਪਰੇਚਰਸ ਵੀ ਫੋਲ ਰਹੇ ਨੇ। ਜਿਹੜਾ ਦਿਨ ਦਾ ਤਾਪਮਾਨ ਹੈ ਉਹ ਚਾਰ ਪੰਜ ਡਿਗਰੀ ਜਿਹੜਾ ਨੋਰਮਲ ਨਾਲੋਂ ਘੱਟ ਰਿਹਾ ਔਰ ਰਾਤ ਦਾ ਤਾਪਮਾਨ ਵੀ ਸਗੋਂ ਛੇ ਡਿਗਰੀ ਜ਼ਿਆਦਾ ਰਿਹਾ। ਸੋ ਇਸ ਦੇ ਅਸਰ ਦੇ ਹੇਠ ਹੀ ਜਿਹੜਾ ਸਾਰਾ ਇਹ ਸਿਸਟਮ ਬਣਿਆ ਔਰ ਜਿਹੜੀ ਬਾਰਿਸ਼ ਹੈ ਪੰਜਾਬ ਦੇ ਵਿੱਚ ਉਹ ਰਿਕਾਰਡ ਕੀਤੀ ਗਈ ਹੈ। ਪਰ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਮੌਸਮ ਹੈ ਚਾਰ ਪੰਜ ਦਿਨ ਉਹ ਸਾਫ਼ ਰਹਿਣ ਦੀ ਸੰਭਾਵਨਾ, ਕਿਉਂਕਿ ਜਿਹੜਾ ਸਿਸਟਮ ਸੀਗਾ ਉਹ ਈਸਟ ਟੂਵਰਡਸ ਈਸਟ ਜਿਹੜਾ ਮੂਵ ਕਰ ਗਿਆ ਹੋਇਆ, ਅਤੇ ਹੁਣ ਆਪਾਂ ਦੇਖ ਸਕਦੇ ਹਾਂ ਕਿ ਅੱਜ ਵੀ ਦਿਨ ਕਾਫੀ ਸਾਫ਼ ਹੈ, ਪਰ ਹੁਣ ਧੁੰਦ ਪੈਣ ਦੀ ਜਿਹੜੀ ਸੰਭਾਵਨਾ ਹੈ ਉਹ ਕਾਫੀ ਵੱਧ ਗਈ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਹੈ ਧੁੰਦ ਜ਼ਰੂਰ ਲਗਾਤਾਰ ਪੈ ਸਕਦੀ ਹੈਗੀ ਹੈ ਸਵੇਰੇ ਸ਼ਾਮ, ਪਰ ਜਿਹੜੇ ਦਿਨ ਹੈ ਉਹ ਕਾਫੀ ਸਾਫ਼ ਰਹਿਣ ਦੀ ਸੰਭਾਵਨਾ। ਕਿ ਦੇਖੋ, ਜਿੰਨੀ ਇਹ ਬਾਰਿਸ਼ ਹੋਈ ਹੈ ਇਹਦੇ ਨਾਲ ਜਿਹੜਾ ਕਣਕ ਨੂੰ ਪਾਣੀ ਲੱਗਣਾ ਸੀ ਉਹ ਇੱਕ ਪਾਣੀ ਜਿਹੜਾ ਉਹ ਹਰ ਜਗ੍ਹਾ 'ਤੇ ਉਹ ਬਚ ਗਿਆ ਹੋਇਆ, ਕਿਉਂਕਿ ਇਹ ਕਾਫੀ ਜ਼ਿਆਦਾ ਵੈਲ ਡਿਸਟਰੀਬਿਊਟਿਡ ਰੇਨਫਾਲ ਹੋਈ ਹੈ ਔਰ ਹੈਵੀ ਰੇਨਫਾਲ ਹੀ ਹਰ ਜਗ੍ਹਾ 'ਤੇ ਰਿਕਾਰਡ ਹੋਈ ਹੈ। ਸੋ ਉਹ ਪਾਣੀ ਵੀ ਬਚ ਗਿਆ ਹੈਗਾ। ਔਰ ਜਿਹੜਾ ਹੁਣ ਜਿਹੜੇ ਨੀਵੇਂ ਖੇਤ ਹੈ ਉਹਨਾਂ ਦੇ ਵਿੱਚੋਂ ਜ਼ਰੂਰ ਪਾਣੀ ਦਾ ਨਿਕਾਸ ਜਿਹੜਾ ਉਹ ਕਰ ਲੈਣਾ ਚਾਹੀਦਾ ਕਿਸਾਨ ਵੀਰਾਂ ਨੂੰ। ਔਰ ਜਿਵੇਂ ਹੁਣ ਮੌਸਮ ਸਾਫ਼ ਹੈ, ਜੇ ਉਹਨਾਂ ਨੇ ਕੋਈ ਸਪਰੇਅ ਕਰਨੀ ਹੈ ਤਾਂ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਕਰ ਸਕਦੇ ਹੈ। ਪਰ ਅਦਰਵਾਈਜ਼ ਜਿਹੜਾ ਇਹ ਟੈਂਪਰੇਚਰਸ ਨੇ ਜਾਂ ਜਿਹੜੀ ਰੇਨਫਾਲ ਹੈ ਇਹ ਜਿਹੜੀ ਹੈ ਕਣਕ ਦੀ ਫਸਲ ਲਈ ਕਾਫੀ ਲਾਹੇਵੰਦ ਸਾਬਿਤ ਹੋਈ ਹੈ।
ਲੁਧਿਆਣਾ ਤੋਂ ਹਰਜੀਤ ਦੁਗਰੀ ਦੀ ਰਿਪੋਰਟ, S M Z News.